ਕਿਉਂਕਿ ਅਜੇ ਅਸੀਂ ਉਹ ਚੀਜ਼ ਨੂੰ ਉਸ ਤਰ੍ਹਾਂ ਲਿਆ ਨਹੀਂ ਜਿੱਦਾਂ ਲੈਣਾ ਚਾਹੀਦਾ। ਅਸੀਂ ਮੱਥਾ ਵੀ ਟੇਕਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਮੰਦਰ ਵੀ ਜਾਂਦੇ ਹਾਂ, ਮਸਜਿਦ ਵੀ ਜਾਂਦੇ ਹਾਂ, ਪਰ ਜੋ ਸਾਨੂੰ ਸਿੱਖਣਾ ਚਾਹੀਦਾ ਉਹ ਅਸੀਂ ਸਿੱਖਦੇ ਨਹੀਂ। ਨਾਮਦਾਨ ਤੇ ਭਰੋਸਾ ਦਾਨ। ਨਾਮਦਾਨ ਦਾ ਮਤਲਬ ਗਿਆਨ ਪੈਦਾ ਕਰਨਾ। ਜਦੋਂ ਗਿਆਨ ਪੈਦਾ ਕਰ ਲਿਆ ਤੇ ਭਰੋਸਾ ਆ ਜੂ ਆਪਣੇ ਆਪ ਤੇ। ਜਦੋਂ ਆਪਣੇ ਆਪ ਤੇ ਭਰੋਸਾ ਹੋ ਗਿਆ, ਫਿਰ ਇਹੋ ਜਿਹੀਆਂ ਦੁਆਰਾ ਜਿੰਨੀਆਂ ਮਰਜ਼ੀ ਇਹ ਕਰ ਲੈਣ। ਇਸ ਕਰਕੇ ਇਹਦਾ ਅਰਥ ਇਹੀ ਹੈ, ਨਾਮਦਾਨ ਤੇ ਭਰੋਸਾ ਦਾਨ। ਜਿੰਨਾ ਚਿਰ ਅਸੀਂ ਗਿਆਨ ਨਹੀਂ ਪੈਦਾ ਕਰਦੇ, ਸਾਨੂੰ ਚੰਗੇ ਮਾੜੇ ਦਾ ਪਤਾ ਨਹੀਂ ਲੱਗਦਾ, ਓਨਾ ਚਿਰ ਸਾਡੀ ਜਿਹੜੀ ਬਿਰਤੀ ਆ, ਮਾਫ ਕਰਨਾ, ਉਹ ਡੰਗਰਾਂ ਵਾਲੀ ਆ। ਜਿਹੜੇ ਇੱਥੇ ਪੰਡਾਲ ਦੇ ਵਿੱਚ ਸੱਜ ਬੈਠੇ ਜੋ, ਉਹ ਭਰਾਵੋ, ਤੁਸੀਂ ਕੋਈ ਆਮ ਬੰਦੇ ਨਹੀਂ ਜੋ, ਜਾਂ ਕੋਈ ਆਮ ਬੀਬੀਆਂ ਨਹੀਂ ਆ। ਇਹ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਆ। ਇਹ ਜਿਹੜੀ ਇੱਥੇ ਲੜਾਈ ਲੜੀ ਜਾ ਰਹੀ ਆ, ਇਹ 140 ਕਰੋੜ ਲੋਕਾਂ ਦੀ ਲੜਾਈ ਆ, ਜਿਹੜੀ ਤੁਸੀਂ ਇੱਥੇ ਲੜ ਰਹੇ ਜੋ। 3 ਕਰੋੜ ਇਹ ਪੰਜਾਬੀਆਂ ਦੀ ਲੜਾਈ ਆ, ਉਹ ਲੜ ਰਹੇ ਜੋ। ਇਹ ਮੰਗ ਜਿਹੜੀ ਆ ਸਾਡੀ ਘਰ ਘਰ ਦੀ ਆ, ਹਰੇਕ ਦੇ ਪੇਟ ਦਾ ਸਵਾਲ ਆ। ਪਰ ਦੂਸਰੇ ਬੰਨੇ ਕਾਰਪੋਰੇਟ ਘਰਾਣਾ ਤੇ ਕਾਰਪੋਰੇਟ ਦੇ ਦੱਲੇ ਤੇ ਦਲਾਲ, ਜਿਨ੍ਹਾਂ ਦੀ 5 ਸਾਲਾਂ ਬਾਅਦ ਮੰਡੀ ਲੱਗਦੀ ਆ, ਉਸ ਮੰਡੀ ਦੇ ਵਿੱਚ ਜੋ ਗਧਾ ਘੋੜਾ ਸਾਰੇ ਵਿਕ ਜਾਂਦਾ। ਜਿੰਨਾ ਚਿਰ ਅਸੀਂ ਵੋਟ ਤੰਤਰ ਨੂੰ ਸਮਝਦੇ ਨਹੀਂ ਕਿ ਇਹ ਵੋਟ ਤੰਤਰ ਹੈ ਕੀ, ਓਨਾ ਚਿਰ ਅਸੀਂ ਉਹਦੇ ਤੁਰੇ ਫਿਰਦੇ ਹਨੇਰੇ ਦੇ ਵਿੱਚ। ਸਾਨੂੰ ਇੰਜ ਲੱਗਦਾ ਵੀ ਸਾਡਾ ਕੁਝ ਅਕਾਲੀ ਦਲ ਸਵਾਰ ਦੂ, ਬਾਦਲ ਵਾਲੇ ਸਵਾਰ ਦੇਣਗੇ, ਹੁਣ ਅਕਾਲੀ ਦਲ ਨਹੀਂ ਉਹਦੇ ਬਾਦਲ ਦਲ, ਜਾਂ ਕਾਂਗਰਸ ਵਾਲੇ ਕੁਝ ਸਵਾਰ ਦੇਣਗੇ, ਜਾਂ ਬੀਜੇਪੀ ਵਾਲੇ ਸਵਾਰ ਦੇਣਗੇ, ਚਾਹੇ ਝਾੜੂ ਵਾਲੇ, ਇਹ ਕੁਝ ਸਵਾਰ ਦੇਣਗੇ। ਦਰਅਸਲ ਜਿਹੜੀਆਂ 5 ਸਾਲੀ ਵੋਟਾਂ ਪੈਂਦੀਆਂ, ਉਹ ਸਾਡਾ ਇੱਕ ਗੁੱਸਾ ਠੰਡਾ ਕਰਨ ਵਾਸਤੇ ਹੁੰਦੀਆਂ। ਸਾਨੂੰ ਤਾਂ ਗੁੱਸਾ ਹੁੰਦਾ ਨਾ ਵੀ ਆਹ ਬੀਜੇਪੀ ਨੇ ਸਾਡੇ ਨਾਲ ਆਹ ਕੁਝ ਕੀਤਾ, ਕੋਈ ਨਹੀਂ, ਤੁਹਾਨੂੰ ਦੱਸਾਂਗੇ। ਤੇ ਉਹ ਜਿਹੜਾ ਦੂਸਰਾ ਧੜਾ ਵਾ, ਸਾਡਾ ਗੁੱਸਾ ਠੰਡਾ ਕਰਨ ਵਾਸਤੇ ਉਹਨਾਂ ਨੂੰ ਵੋਟਾਂ ਪੈ ਜਾਂਦੀਆਂ। ਮਸਲਾ ਵਾ, ਆਪਣਾ ਸੱਭਿਆਚਾਰ ਆ, ਉਹਨੂੰ ਬਚਾਉਣਾ ਪਊਗਾ, ਕਿਉਂਕਿ ਜਿੰਨਾ ਚਿਰ ਅਸੀਂ ਗਿਆਨ ਨਹੀਂ ਪੈਦਾ ਕਰਾਂਗੇ, ਅਸੀਂ ਹਨੇਰੇ ਦੇ ਵਿੱਚ ਤੁਰੇ ਫਿਰਾਂਗੇ। ਇੱਥੇ ਜਦੋਂ ਵੀ ਕੋਈ ਬੁਲਾਰਾ ਬੋਲਦਾ ਵਾ, ਉਹਨਾਂ ਦੀ ਗੱਲ ਦੇ ਵਿੱਚ ਕੋਈ ਨਾ ਕੋਈ ਜਿਹੜੀ ਸੱਚਾਈ ਜਿਹੜਾ ਆਉਂਦੀ ਆ। ਇਹ ਨਹੀਂ ਮੈਂ ਕਹਿੰਦਾ ਜੋ ਮੈਂ ਕੋਲ ਬੋਲ ਰਿਹਾ ਵਾਂ ਉਹ ਸਾਰਾ ਕੁਝ ਠੀਕ ਆ। ਜੋ ਚੰਗਾ ਲੱਗਦਾ ਉਹਨੂੰ ਗ੍ਰਹਿਣ ਕਰੋ, ਜੋ ਮਾੜਾ ਉਹਨੂੰ ਰਹਿਣ ਦਿਓ, ਪਰ ਸੁਣੋ ਜ਼ਰੂਰ, ਕਿਉਂਕਿ ਜਿੰਨੀ ਕੁ ਇੱਥੇ ਗਿਣਤੀ ਬੈਠੀ ਆ, ਅਸੀਂ ਗਿਣਤੀ ਕੀਤੀ ਹੋਈ ਆ, ਇਹ ਤੋਂ ਜ਼ਿਆਦਾ ਗਿਣਤੀ ਹੈ ਟਰਾਲੀਆਂ ਚੜ੍ਹਦੀ ਸੀ। ਭਾਵੇਂ ਉਹਨੇ ਜਾ ਕੇ ਵੇਖ ਲਏ, ਇੱਕ ਮੁੰਡਾ ਚੱਲੇ ਤੇ ਮੇਰੀ ਗੱਲ ਤੇ ਯਕੀਨ ਨਹੀਂ। ਜਦੋਂ ਅਸੀਂ ਘਰ ਦੇ ਵਿੱਚੋਂ ਆਏ ਆ, ਇੱਥੇ ਲੜਾਈ ਲੜਨ ਵਾਸਤੇ ਆਏ ਆ, ਅਸੀਂ 2 ਘੰਟੇ ਸਿਰਫ ਇੱਥੇ ਸਟੇਜ ਤੇ ਬਹਿਣਾ, ਬਾਕੀ ਸਾਡੇ ਕੋਲ 22 ਘੰਟੇ ਨਹਾਓ, ਧੋਓ, ਇਸ਼ਨਾਨ ਪਾਣੀ ਕਰੋ, ਗਿਆਨ ਪੈਦਾ ਕਰੋ, ਸਾਰਿਆਂ ਕੋਲ ਕਿਤਾਬਾਂ ਆਪਣੇ ਕੋਲ, ਅਖਬਾਰਾਂ ਦੀਆਂ ਅਖਬਾਰਾਂ ਪੜ੍ਹੋ। ਸਭ ਤੋਂ ਵੱਡੀ ਗੱਲ ਹੈ, ਨਾਲ ਹੀ ਸਫਾਈ ਰੱਖੋ। ਇੰਨੀ ਗਿਣਤੀ ਹੈ ਜੋ ਉੱਧਰ ਬੈਠੀ ਹੋਈ ਹੈ। ਇਸ ਵਾਸਤੇ ਭਾਈ ਸਾਨੂੰ ਸਾਰਿਆਂ ਨੂੰ ਇਹ ਇਕੱਠੇ ਹੋ ਕੇ ਪਿੱਛੇ ਜਿੰਨੇ ਵੀ ਪਿੰਡਾਂ ਦੇ ਵਿੱਚ ਅਜੇ ਫੌਜ ਨਹੀਂ, ਉਹਨਾਂ ਨੂੰ ਫੋਨ ਲਾਓ ਵੀ ਭਾਈ ਇੱਕ ਆਓ ਤਾਂ ਸਹੀ, ਆ ਵੇਖੋ ਇੱਥੇ ਆਣ ਕੇ, ਇੱਥੇ ਸਾਰੇ ਪ੍ਰਬੰਧ ਬਹੁਤ ਵਧੀਆ ਵਾ। ਅਸੀਂ ਲੜਾਈ ਜਿਹੜੀ ਆ ਹਕੂਮਤ ਦੇ ਨਾਲ ਲੜ ਰਹੇ ਆ ਤੇ ਮੰਨੀਆਂ ਹੋਈਆਂ ਮੰਗਾਂ ਦੇ ਉੱਪਰ ਆ। ਜਿਹੜੇ ਅਜੇ ਤੱਕ ਇਹ ਗੱਲ ਕਹਿੰਦੇ ਆ ਵੀ ਅਜੇ ਸਮਾਂ ਨਹੀਂ ਹੈਗਾ, ਲੜਾਈ 30 ਸਾਲਾਂ ਬਾਅਦ ਬਣਦੀ ਆ, 40 ਸਾਲਾਂ ਬਾਅਦ ਬਣਦੀ ਆ। ਸਾਡਾ ਮੰਨਣਾ ਵਾ ਕਿ ਜੇਕਰ 1% ਜਿੱਤਣ ਦੀ ਆਸ ਹੋਵੇ, 99% ਹਾਰਨ ਦੀ ਆਸ ਹੋਵੇ, 99 ਹਾਰਨ ਦੀ, 1% ਜਿੱਤਣ ਦੀ, ਤੇ ਗੋਡਿਆਂ 'ਚ ਸਿਰ ਫਸਾ ਕੇ ਘਰੇ ਬਹਿਣ ਨਾਲੋਂ ਰਣ ਮੈਦਾਨ ਦੇ ਵਿੱਚ ਲੜ ਕੇ ਮਰ ਜਾਣਾ 100 ਗੁਣਾ ਚੰਗਾ। ਕਿਉਂਕਿ ਜਿਹੜੇ 2020 ਤੇ 21 ਦਾ ਅੰਦੋਲਨ ਆ, ਮੈਂ ਤੁਹਾਡੀ ਇੱਕ ਝਾਤ ਪਾਊਂਗਾ ਉਹਨਾਂ ਦੇ ਉੱਪਰ। ਮੋਦੀ ਸਰਕਾਰ ਨੇ ਕਿਹਾ ਐਮਐਸਪੀ ਦਾ ਟੈਂਡਰ ਕਾਨੂੰਨ ਦੇਵਾਂਗੇ, ਬਿਜਲੀ ਸੋਧ ਬਿੱਲ ਰਾਜਾਂ ਦਾ ਵਿਸ਼ਾ ਨੂੰ ਰੱਦ ਕਰਾਂਗੇ। ਲਖੀਮਪੁਰ ਖੀਰੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀ ਦੌੜ ਕੇ ਮਾਰਿਆ, ਅਜੇ ਮਿਸ਼ਰਾ ਤੇ ਆਸ਼ੀਸ਼ ਮਿਸ਼ਰਾ, ਅਜੇ ਮਿਸ਼ਰਾ ਟੈਣੀ ਤੇ ਆਸ਼ੀਸ਼ ਮਿਸ਼ਰਾ, ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਕੱਢਾਂਗੇ। ਅੱਜ ਲੋਕਾਂ ਨੇ ਕੱਢਿਆ ਵਾ, ਪਰ ਇਹਨਾਂ ਨੇ ਨਹੀਂ ਕੱਢਿਆ। ਔਰ ਜਿਹੜੇ ਸਾਡੇ ਉੱਤੇ ਕਿਸਾਨ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਆ, ਉਹ ਰਿਹਾਅ ਕੀਤੇ ਜਾਣਗੇ। ਤੇ ਜਿਹੜੇ 750, ਧਿਆਨ ਦਿਓ ਜੀ, ਅਸੀਂ ਕਹਿੰਦੇ ਆ ਜ਼ਰੂਰ ਇਹ ਗੱਲ, 750 ਕਿਸਾਨ ਤੇ ਮਜ਼ਦੂਰ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਵੀ ਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਘਰ ਘਰ ਇੱਕ ਜੀਅ ਨੂੰ ਨੌਕਰੀ। ਇਹਨਾਂ ਮੰਗਾਂ ਦੇ ਉੱਪਰੋਂ ਮੋਦੀ ਹਕੂਮਤ ਮੁੱਕਰੀ ਹੋਈ ਆ। ਤੇ ਕੀ ਅਸੀਂ ਹੁਣ 30 ਸਾਲ ਉਡੀਕੀਏ, 40 ਸਾਲ ਉਡੀਕੀਏ ਵੀ 40 ਸਾਲਾਂ ਬਾਅਦ ਅੰਦੋਲਨ ਖੜ੍ਹਾ ਹੋਊਗਾ? ਇਹ ਸਾਡਾ ਭੁਲੇਖਾ ਵਾ। ਅੱਜ ਵੀ ਸਾਡੇ ਕਿਸਾਨਾਂ ਦੇ ਮਜ਼ਦੂਰਾਂ ਦੇ ਘਰੇ ਜਿਹੜੇ ਉਹ ਰੈਂਟ ਜਾ ਰਹੇ ਆ, ਉਹਨਾਂ ਦੇ ਟਰੈਕਟਰ ਜਿਹੜੇ ਆ, ਉਹ ਨਾਲਿਆਂ ਦੇ ਵਿੱਚ ਖਲੋਤੇ ਆ। ਉੱਥੇ ਭਾਈ ਜ਼ਮੀਨਾਂ ਵਾਲੇ ਲੜੇ ਆ, ਬਾਹਰਲੀਆਂ ਜ਼ਮੀਨਾਂ ਵਾਲੇ ਨਹੀਂ ਲੜੇ, ਮੇਸ਼ਾਂ ਕੁੰਡਲੀਆਂ ਵਾਲੇ ਉੱਠ ਕੇ ਲੜੇ ਆ। ਜਿਹੜਾ ਮਰਜ਼ੀ ਇਤਿਹਾਸ ਪੜ੍ਹ ਲਓ ਆਪਣਾ ਚੁੱਕ ਕੇ, ਬਾਬੇ ਨਾਨਕ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਲੜਾਈ ਲੜੀ ਆ, ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਾਂ ਨੇ ਲੜੀ ਆ, ਕਿਰਤੀਆਂ ਤੇ ਕਾਮਿਆਂ ਨੇ ਲੜੀ ਆ, ਘੱਟ ਜ਼ਮੀਨਾਂ ਵਾਲਿਆਂ ਨੇ ਲੜੀ ਆ।
ਇਸ ਕਰਕੇ ਅਸੀਂ ਲੜ ਰਹੇ ਹਾਂ ਕਿ ਇਹ ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਨੂੰ ਲਾਗੂ ਕਰੋ। 200 ਦਿਨ ਨਰੇਗਾ, 700 ਰੁਪਈਆ ਦਿਹਾੜੀ, ਕਿਉਂਕਿ ਜੇ ਨਰੇਗਾ ਦੇ ਗੁਣ ਨਾ ਹੋਵੇ ਤੇ ਅੱਧੇ ਘੰਟੇ ਦਾ ਲੈਕਚਰ ਆ। ਜਿਹੜਾ ਨਰੇਗਾ ਉਹ ਖੇਤੀ ਦੇ ਅਧੀਨ ਆ। 2-4 ਕਿੱਲੇ ਵਾਲਾ ਕਿਸਾਨ ਆਪਣੇ ਖੇਤਾਂ 'ਚ ਕੰਮ ਕਰਕੇ ਨਰੇਗਾ ਦੀ ਸਕੀਮ ਲੈ ਸਕਦਾ, ਕਿਉਂਕਿ ਨਰੇਗਾ ਜਿਹੜਾ ਰੁਜ਼ਗਾਰ ਗਰੰਟੀ ਆ। ਨਰੇਗਾ ਇਹੋ ਜਿਹੀ ਇੱਕ ਰੁਜ਼ਗਾਰ ਗਰੰਟੀ ਆ, ਜੇ ਮੇਰੇ ਕੋਲ ਕੰਮ ਨਹੀਂ ਤੇ ਮੈਂ ਲਿਖ ਕੇ ਅਰਜ਼ੀ ਉਹਨੂੰ ਦੇਵਾਂ ਆਪਣੇ ਨੂੰ, ਸੈਕਟਰੀ ਨੂੰ ਵੀ ਭਾਈ ਮੇਰੇ ਕੋਲ ਕੰਮ ਨਹੀਂ ਹੈਗਾ, ਜਾਂ ਬੀਡੀਓ ਨੂੰ, ਜੇ 15 ਦਿਨਾਂ 'ਚ ਮੈਨੂੰ ਉਹ ਕੰਮ ਨਹੀਂ ਦਿੰਦਾ ਤੇ ਮੇਰੇ ਅੱਧੇ ਪੈਸੇ ਮੇਰੇ ਖਾਤੇ 'ਚ ਆਉਂਦੇ ਬਣੇ ਆ। ਰੁਜ਼ਗਾਰ ਗਰੰਟੀ ਆ। ਆਹ ਜਿਹੜੀ ਬੀਬੀਆਂ ਦਾ 10,000 ਰੁਪਈਆ ਕਿਸਾਨਾਂ ਮਜ਼ਦੂਰਾਂ ਦੀ ਆਹ ਪੈਨਸ਼ਨ ਆ, ਇਹ ਸਾਡਾ ਹੱਕ ਆ। ਜਿਹੜੀ ਅੱਜ 1500 ਰੁਪਈਆ ਦੇ ਰਹੇ ਆ, ਉਹ ਤੁਹਾਨੂੰ ਰੁਜ਼ਗਾਰ ਦੇ ਹਿਸਾਬ ਨਾਲ ਮਿਲਦੀ ਆ। 322 ਰੁਪਈਆ ਦਿਹਾੜੀ ਆ ਜੀ ਸਰਕਾਰੀ, ਤੇ ਬਣਾਓ ਕਿੰਨੇ ਬਣਦੇ ਆ। ਫਿਰ ਵੀ ਅੱਜ ਸਾਡੀ 4700, 4800 ਰੁਪਈਆ ਪੈਨਸ਼ਨ ਜਿਹੜੀ ਉਹ ਬਣਦੀ ਆ। ਤੇ ਜਦੋਂ ਸਾਡੇ ਬਜ਼ੁਰਗ ਤੇ ਸਾਡੀਆਂ ਬੀਬੀਆਂ ਕਦੇ ਪੈਨਸ਼ਨ ਲੈਣ ਜਾਂਦੀਆਂ ਤੇ ਉਹ ਇਹ ਗੱਲ ਕਹਿੰਦੇ ਆ ਵੀ ਤੁਸੀਂ ਕਿਹੜੀਆਂ ਫੌਜ ਚ ਰਹੀਆਂ ਜੋ, ਤੇ ਬੀਬੀ ਜਿਹੜੀ ਜਥੇਬੰਦ ਕੋ ਕਹਿੰਦੀ, ਦੇਸ਼ ਮੇਰੇ ਸਿਰ ਤੋਂ ਚੱਲਦਾ, ਮੈਂ ਦੇਸ਼ ਦਾ ਢਿੱਡ ਭਰਿਆ। ਕਿਉਂਕਿ ਜਿਹੜੇ ਜਥੇਬੰਦ ਨੇ, ਬੀਬੀਆਂ ਏਦਾਂ ਗੱਲ ਕਰਦੀਆਂ, ਫਿਰ ਉਹਨਾਂ ਦੀ ਜ਼ਰੂਰਤ ਨਹੀਂ ਪੈਂਦੀ ਇਹ ਗੱਲ ਕਰਨ ਦੀ। ਤੇ ਜਿਹੜੀਆਂ ਬੀਬੀਆਂ ਜਥੇਬੰਦ ਨਹੀਂ, ਉਹ ਵਾਕਈ ਸੋਚਦੀਆਂ ਵੀ ਮੈਂ ਵੀ ਫੌਜ 'ਚ ਰਹੀ ਹਾਂ। ਪਰ ਬੀਬੀਓ, ਕਿਸਾਨੋ ਤੇ ਮਜ਼ਦੂਰੋ, ਦੇਸ਼ ਤੁਹਾਡੇ ਸਿਰ ਤੇ ਚੱਲ ਰਿਹਾ ਵਾ, ਤੁਸੀਂ ਦੇਸ਼ ਨੂੰ ਚਲਾ ਰਹੇ ਹੋ, ਇਹ ਹਾਲਾਤ ਨਹੀਂ ਚਲਾ ਰਹੇ। ਇਸ ਕਰਕੇ ਸਾਨੂੰ ਜਿਹੜਾ ਵਾ ਕੜਿੰਗੜੀ ਪਾ ਕੇ ਜਥੇਬੰਦ ਹੋ ਕੇ ਲੜਾਈ ਲੰਮੀ ਕਰਨੀ ਜੋ। ਲੜਾਈ 5 ਸਾਲ ਵੀ ਚੱਲ ਸਕਦੀ ਆ, 10 ਸਾਲ ਵੀ ਚੱਲ ਸਕਦੀ ਆ, 15 ਸਾਲ ਵੀ ਚੱਲ ਸਕਦੀ ਆ। ਇਹ ਮੋਦੀ ਹਕੂਮਤ ਨੂੰ ਭੁਲੇਖਾ ਵਾ, ਇਹ ਸਾਡਾ ਇਤਿਹਾਸ ਪੜ੍ਹ ਲੈ। ਅਸੀਂ ਘੋੜੇ ਦੀਆਂ ਕਾਠੀਆਂ ਤੇ ਰਹਿ ਕੇ ਤਿੰਨ ਪੀੜ੍ਹੀਆਂ ਜੰਗਲਾਂ 'ਚ ਜੰਮੀਆਂ।